ਚਲੋ ਫਿਰ ਅੱਜ ਲਾਂਭੇ ਲਾਹ ਹੀ ਦਈਏ, ਕਿਉਂਕਿ ਮੇਰੇ ਮੂਹਰੇ ਦੋ ਚਾਰ ਗੱਲਾਂ ਐਸੀਆਂ ਆਈਆਂ ਨੇ ਜਿਹੜੀਆਂ ਮੈਨੂੰ ਚੰਗੀਆਂ ਨਹੀਂ ਲੱਗੀਆਂ। ਆ ਲਾਂਭੇ ਲਾਹਣ ਲਈ ਸਭ ਤੋਂ ਪਹਿਲਾਂ ਇਹ ਰਸੀਦਾਂ ਦੇਖ ਲਓ। ਏਕ ਜ਼ਰੀਆ ਫਾਊਂਡੇਸ਼ਨ ਨੇ ਤੁਹਾਡੇ ਸਾਰਿਆਂ ਦਾ ਪਿਆਰ ਤੇ ਤੁਹਾਡੀਆਂ ਆਸਾਂ ਨੂੰ ਦੇਖਦੇ ਹੋਏ ਇੱਕ ਨਵਾਂ ਕਦਮ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਏਕ ਜ਼ਰੀਆ ਫਾਊਂਡੇਸ਼ਨ ਜਿਹੜੀ ਪਿਛਲੇ 9-10 ਸਾਲਾਂ ਤੋਂ ਮੈਡੀਕਲ ਫੀਲਡ ਦੇ ਵਿੱਚ ਸੇਵਾ ਨਿਭਾ ਰਹੀ ਹੈ ਤੇ ਇੱਕ ਤੀਰਥ, ਇੱਕ ਜਗ੍ਹਾ ਬਣਨ ਜਾ ਰਹੀ ਹੈ ਜਿਹਦੇ ਵਿੱਚ ਦੀਨ ਦੁਖੀ ਲੋਕ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ, ਦਵਾਈਆਂ ਨਹੀਂ ਲੈ ਸਕਦੇ, ਮਹਿੰਗੇ ਮਹਿੰਗੇ ਟੈਸਟ ਨਹੀਂ ਕਰਾ ਸਕਦੇ, ਉਹਨਾਂ ਲਈ ਇਹ ਜਗ੍ਹਾ ਬਣਨ ਜਾ ਰਹੀ ਹੈ ਕਿ ਪੂਰੇ ਇੰਡੀਆ ਭਰ ਦੇ ਵਿੱਚੋਂ ਦੂਰੋਂ ਦੂਰੋਂ, ਨੇੜੇ ਨੇੜੇ ਜਿਹੜੇ ਵੀ ਲੋਕ ਮੈਡੀਕਲੀ ਹੈਲਪ ਲੈਣਾ ਚਾਹੁੰਦੇ ਨੇ, ਆਪਣਾ ਇਲਾਜ ਕਰਾਉਣਾ ਚਾਹੁੰਦੇ ਨੇ, ਉਹਨਾਂ ਲਈ ਇਹ ਜਗ੍ਹਾ ਬਣ ਰਹੀ ਹੈ। ਖੁਸ਼ਖਬਰੀ ਇਹ ਹੈ ਕਿ ਏਕ ਜ਼ਰੀਆ ਫਾਊਂਡੇਸ਼ਨ ਹੁਣ ਆਹ ਰਿਸਿਪਟ ਕੱਟਣ ਜਾ ਰਹੀ ਹੈ। ਪੂਰੀ ਦੁਨੀਆ ਭਰ ਦੇ ਵਿੱਚੋਂ ਕੋਈ ਵੀ ਬੰਦਾ ਜੇ ਕੋਈ ਕੰਟਰੀਬਿਊਸ਼ਨ ਪਾਣਾ ਚਾਹੁੰਦਾ ਹੈ ਏਕ ਜ਼ਰੀਆ ਦੀ ਜਗ੍ਹਾ ਬਣਨ ਦੇ ਵਿੱਚ, ਤਾਂ ਪਾ ਸਕਦਾ ਹੈ। ਪਰ ਇਹ ਗੱਲ ਬਿਲਕੁਲ ਠੀਕ ਹੈ, ਅਸੀਂ ਕੋਈ ਆਪਣਾ ਖਾਤਾ ਨੰਬਰ ਨਹੀਂ ਪ੍ਰੋਵਾਈਡ ਕਰ ਰਹੇ ਕਿ ਏਕ ਜ਼ਰੀਆ ਦੇ ਖਾਤੇ 'ਚ ਪੈਸੇ ਪਾਓ। ਪਰ ਹਾਂ, ਜਿੱਥੋਂ ਅਸੀਂ ਰੇਤਾ ਲੈ ਰਹੇ ਹਾਂ, ਜਿੱਥੋਂ ਅਸੀਂ ਸੀਮੈਂਟ ਲੈ ਰਹੇ ਹਾਂ, ਜਿੱਥੋਂ ਅਸੀਂ ਸਰੀਆ ਲੈ ਰਹੇ ਹਾਂ, ਉਹਦੇ ਖਾਤੇ ਜ਼ਰੂਰ ਤੁਹਾਨੂੰ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ। ਪਰ ਇੱਕ ਸ਼ਰਤ ਹੈ, ਜਦੋਂ ਵੀ ਕੋਈ ਟੀਮ ਮੈਂਬਰ ਸਾਡਾ ਟੀਮ ਮੈਂਬਰ ਤੁਹਾਨੂੰ ਕਹਵੇ ਕਿ ਆਹ ਖਾਤਾ ਨੰਬਰ ਹੈ ਸਰੀਏ ਵਾਲੇ ਦਾ ਜਾਂ ਆਹ ਖਾਤਾ ਨੰਬਰ ਹੈ ਇੱਟਾਂ ਵਾਲੇ ਦਾ, ਇਹਦੇ ਖਾਤੇ 'ਚ ਪੈਸੇ ਪਾ ਦਿਓ, ਤੁਸੀਂ ਉਹਦੇ ਕੋਲ ਰਸੀਦ ਜ਼ਰੂਰ ਲੈਣੀ ਹੈ। ਆਹ ਰਸੀਦ ਹੈ ਜਿਹੜੀ, ਇਹ ਮੇਰੇ ਹੱਥੀਂ ਸਾਈਨ ਹੋਈ ਹੋਈ ਹੈ, ਉਹਦੇ ਉੱਪਰ ਸਾਰੀ ਡਿਟੇਲ ਹੈ, ਡੋਨਰ ਦਾ ਨਾਮ, ਡੋਨਰ ਦਾ ਫੋਨ ਨੰਬਰ, ਡੋਨਰ ਦੀ ਸੇਵਾ ਤੇ ਡੋਨਰ ਦੀ ਸੇਵਾ ਕਿਹੜੇ ਬਿਲਡਿੰਗ ਮਟੀਰੀਅਲ ਵਾਲੇ ਨੂੰ ਪੈਸੇ ਗਏ ਨੇ, ਮਤਲਬ ਵਿਦ ਫੁੱਲ ਡਿਟੇਲ। ਮਤਲਬ ਕਹਿਣ ਦਾ ਭਾਵ, ਦੇਖੋ, ਦਾਨ ਨਾ ਕਰਨਾ ਪਾਪ ਹੈ, ਪਰ ਦਾਨ ਗਲਤ ਜਗ੍ਹਾ ਕਰਨਾ ਮਹਾਪਾਪ ਹੈ। ਮੇਰੀ ਤੇ ਮੇਰੀ ਟੀਮ ਦੀ ਜ਼ਿੰਮੇਵਾਰੀ ਹੈ ਕਿ ਤੁਹਾਡੇ ਵੱਲੋਂ ਭੇਜਿਆ ਇੱਕ ਇੱਕ ਰੁਪਈਆ ਜਿਹੜਾ ਦਾਨ ਦਾ ਹੈ, ਉਹ ਗਲਤ ਹੱਥਾਂ 'ਚ ਨਾ ਜਾਵੇ ਤੇ ਨਾ ਉਹਦੀ ਦੁਰਵਰਤੋਂ ਹੋਵੇ। ਉਹਦੇ ਲਈ ਤੁਹਾਨੂੰ ਮੇਰਾ ਸਾਥ ਦੇਣਾ ਪੈਣਾ, ਬੜੇ ਧਿਆਨ ਨਾਲ ਸੇਵਾ ਕਰਨੀ ਹੈ। ਕੋਈ ਵੀ ਟੀਮ ਮੈਂਬਰ ਕਹਿੰਦਾ ਕਿ ਮੈਂ ਏਕ ਜ਼ਰੀਆ ਦੇ ਨਾਲ ਆ ਜਾਂ ਮੈਂ ਏਕ ਜ਼ਰੀਆ ਦਾ ਟੀਮ ਮੈਂਬਰ ਆ, ਉਹਨੂੰ ਨਾਲ ਹੀ ਕਹੋ ਮੇਰੀ ਅਨਮੋਲ ਨਾਲ ਗੱਲ ਕਰਾ। ਕਾਨਫਰੰਸ ਲਾਓ, ਮੇਰਾ ਪਰਸਨਲ ਨੰਬਰ ਲਓ, ਵੀਡੀਓ ਕਾਲ ਕਰੋ। ਜਦੋਂ ਤੱਕ ਤੁਹਾਡੀ ਤਸੱਲੀ ਨਹੀਂ ਹੋ ਜਾਂਦੀ, ਉਦੋਂ ਤੱਕ ਸੇਵਾ ਨਾ ਕਰੋ। ਤੇ ਖਾਸ ਕਰ ਕੋਈ ਵੀ ਬੰਦਾ, ਭਾਵੇਂ ਮੇਰਾ ਟੀਮ ਮੈਂਬਰ ਹੈ ਚੰਡੀਗੜ੍ਹ ਟੀਮ ਦਾ ਜਾਂ ਜੰਮੂ ਟੀਮ ਦਾ ਜਾਂ ਅੰਮ੍ਰਿਤਸਰ ਟੀਮ ਦਾ, ਜੇ ਤੁਹਾਨੂੰ ਇਹ ਕਹਿੰਦਾ ਕਿ ਆਹ ਸੇਵਾ ਸਿੱਧੀ ਦੁਕਾਨ ਤੋਂ ਦੇ ਦਿਓ ਜਾਂ ਦੁਕਾਨ ਦੇ ਖਾਤੇ 'ਚ ਪਾ ਦਿਓ ਦਵਾਈਆਂ ਦੇ, ਉਹਦੇ ਕੋਲ ਰਸੀਦ ਜ਼ਰੂਰ ਮੰਗੋ। ਬੜੇ ਟੀਮ ਮੈਂਬਰ ਸਾਡੇ ਨਾਲ ਕੰਮ ਨਹੀਂ ਕਰ ਰਹੇ ਹੁਣ, ਪਰ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਮੇਰੇ ਨਾਮ ਦੇ ਚੱਕਰ 'ਚ, ਇੱਕ ਮੇਰੇ ਤੇ ਵਿਸ਼ਵਾਸ ਦੇ ਚੱਕਰ 'ਚ ਪੈਸੇ ਪਾਈ ਜਾਓ ਦਵਾਈਆਂ ਵਾਲੀਆਂ ਦੁਕਾਨਾਂ ਤੇ, ਹਸਪੀਟਲਾਂ ਦੇ ਖਾਤਿਆਂ 'ਚ। ਨਾ, ਕੋਈ ਵੀ ਟੀਮ ਮੈਂਬਰ ਤੁਹਾਨੂੰ ਕਹਿੰਦਾ ਕਿ ਮੈਂ ਭਾਈ ਏਕ ਜ਼ਰੀਆ ਦਾ ਹਿੱਸਾ ਵਾਂ ਜਾਂ ਮੈਂ ਫਲਾਣੇ ਹਸਪੀਟਲ 'ਚ ਮਰੀਜ਼ ਐਡਮਿਟ ਆ, ਉੱਥੇ ਪੈਸੇ ਪਾਣੇ ਆ, ਬੜੇ ਧਿਆਨ ਨਾਲ ਸੇਵਾ ਕਰੋ, ਕਿਉਂਕਿ ਮੇਰੇ ਮੂਹਰੇ ਦੋ ਚਾਰ ਗੱਲਾਂ ਐਸੀਆਂ ਆਈਆਂ ਨੇ ਜਿਹੜੀਆਂ ਮੈਨੂੰ ਚੰਗੀਆਂ ਨਹੀਂ ਲੱਗੀਆਂ ਤੇ ਮੈਂ ਚਾਹੁੰਦਾ ਕਿ ਉਹ ਲੋਕਾਂ ਤੱਕ ਵੀ ਪਹੁੰਚੇ, ਕਿਉਂਕਿ 8-10 ਸਾਲਾਂ 'ਚ ਬਹੁਤ ਕੁਝ ਹੋਇਆ ਮੇਰੇ ਨਾਲ। ਹਰ ਬੰਦਾ ਅਲੱਗ-ਅਲੱਗ ਸੋਚ ਨਾਲ ਮੇਰੇ ਨਾਲ ਜੁੜਦਾ ਹੈ, ਕੋਈ ਬੰਦਾ ਸੇਵਾ ਲਈ ਜੁੜਦਾ ਹੈ, ਕੋਈ ਬੰਦਾ ਮੇਵੇ ਲਈ ਜੁੜਦਾ ਹੈ। ਤਾਂ ਮੈਂ ਉਹ ਮੇਵੇ ਵਾਲਿਆਂ ਨੂੰ ਤਾਂ ਹੁਣ ਮੈਂ ਸਿੱਧਾ ਉਹਨਾਂ ਦਾ ਖੁਲਾਸਾ ਨਹੀਂ ਕਰ ਸਕਦਾ, ਕਿਉਂਕਿ ਫਿਰ ਮੈਨੂੰ ਉਹ ਕਹਿੰਦੇ ਨੇ ਅਸੀਂ ਤਾਂ ਮਰ ਜਾਂਗੇ, ਅਸੀਂ ਸੁਸਾਈਡ ਕਰ ਲਾਂਗੇ। ਤਾਂ ਚਲੋ ਮੈਂ ਲੋਕਾਂ ਨੂੰ ਅਵੇਅਰ ਕਰ ਸਕਦਾ ਕਿ ਮੇਰੇ ਨਾਮ ਤੇ, ਏਕ ਜ਼ਰੀਆ ਦੇ ਨਾਮ ਤੇ ਕੋਈ ਘਪਲਾ ਨਾ ਹੋਵੇ। ਉਹਦੇ ਲਈ ਤੁਹਾਨੂੰ ਬਸ ਇਹੀ ਧਿਆਨ ਰੱਖਣਾ ਕਿ ਤੁਸੀਂ ਹੁਣ ਜੇ ਸਿੱਧੀ ਸੇਵਾ ਬਿਲਡਿੰਗ ਮਟੀਰੀਅਲ ਵਾਲੇ ਦੇ ਖਾਤੇ 'ਚ ਪਾਉਂਦੇ ਹੋ ਤਾਂ ਰਸੀਦਾਂ ਜ਼ਰੂਰ ਚਾਹੀਦੀਆਂ ਨੇ। ਆ ਮੇਰੇ ਹੱਥ ਦੇ ਵਿੱਚ ਤਕਰੀਬਨ 36 ਰਸੀਦਾਂ ਨੇ, 36 ਰਿਸਿਪਟਸ। ਕਹਿਣ ਦਾ ਭਾਵ ਕਿ ਇਹ ਬਿਲਡਿੰਗ ਬਣਾਉਣ ਦੇ ਵਿੱਚ 36 ਡੋਨਰਸ ਨੇ ਆਨਲਾਈਨ ਸੇਵਾ ਸਿੱਧੀ ਇੱਟਾਂ ਵਾਲੇ ਦੇ ਖਾਤੇ 'ਚ ਜਾਂ ਰੇਤੇ ਵਾਲੇ ਦੇ ਖਾਤੇ 'ਚ ਪਾਈ ਹੈ। ਉਹਦਾ ਹਿਸਾਬ ਕਿਤਾਬ ਮੇਰੇ ਕੋਲ ਸਾਰਾ ਹੈਗਾ। ਮੈਂ ਇਨ ਸ਼ਾਰਟ ਨਾਮ ਵੀ ਬੋਲ ਦਿੰਦਾ। ਨਹੀਂ ਕਰਕੇ ਸਾਰੇ ਡੋਨਰ ਨੇ ਜਿਨ੍ਹਾਂ ਨੇ ਇਸ ਜਗ੍ਹਾ ਬਣਨ ਦੇ ਵਿੱਚ ਕੰਟਰੀਬਿਊਸ਼ਨ ਪਾਣਾ ਸ਼ੁਰੂ ਕਰਤਾ ਹੈ। ਤੇ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਤੁਸੀਂ ਵੀ ਹੁਣ ਕੰਟਰੀਬਿਊਸ਼ਨ ਪਾ ਸਕਦੇ ਹੋ ਸਿੱਧਾ ਘਰੇ ਬੈਠੇ। ਪਰ ਜਿਹੜਾ ਮੇਰਾ ਨੰਬਰ ਹੈ 9688000074, ਇਹਦੇ ਤੋਂ ਬਿਨਾਂ ਕਨਫਰਮੇਸ਼ਨ ਤੋਂ ਕੋਈ ਸੇਵਾ ਨਹੀਂ ਕਰਨੀ, ਕਿਉਂਕਿ ਅਸੀਂ ਇੱਕ ਬੰਦੇ ਦੀ ਜ਼ਿੰਮੇਵਾਰੀ ਲਾਈ ਆਪਣੀ ਟੀਮ ਦੇ ਵਿੱਚ, ਉਹ ਹੈ ਇਸ਼ਪ੍ਰੀਤ ਸਿੰਘ ਦੁਰਾਹੇ ਤੋਂ। ਉਹਦੀ ਜ਼ਿੰਮੇਵਾਰੀ ਹੈ ਸਾਰਾ ਹਿਸਾਬ ਕਿਤਾਬ ਦੇਣਾ ਸਾਨੂੰ ਤੇ ਸਾਰਾ ਹਿਸਾਬ ਕਿਤਾਬ ਦੇਣਾ ਡੋਨਰ ਨੂੰ, ਤੇ ਇਸ ਐਨਜੀਓ ਦੇ ਸਾਰੇ ਹਿਸਾਬ ਦੀ ਜ਼ਿੰਮੇਵਾਰੀ ਉਸ ਬੰਦੇ ਦੀ। ਤਾਂ ਮੈਂ ਚਾਹੁੰਦਾ ਕਿ ਕੋਈ ਵੀ ਘਪਲਾ ਨਾ ਹੋਵੇ, ਕੋਈ ਵੀ ਡੋਨੇਸ਼ਨ ਹੈ ਜਿਹੜੀ ਉਹ ਤੁਹਾਡੇ ਕੋਲ ਕੋਈ ਫਾਲਤੂ ਨਾ ਲੈ ਜਾਵੇ ਜਾਂ ਕੋਈ ਖਾਣ ਵਾਸਤੇ ਨਾ ਲੈ ਜਾਵੇ। ਉਹਦੇ ਵਾਸਤੇ ਆਹ ਨੰਬਰ ਤੇ ਬਿਨਾਂ WhatsApp confirm ਕੀਤੇ ਕੋਈ ਸੇਵਾ ਨਾ ਕਰੋ, 9688000074। ਔਰ ਹਾਂ, ਤੁਸੀਂ ਸ਼ਾਮ ਨੂੰ ਸਾਨੂੰ ਮਾਡਲ ਟਾਊਨ ਵੀ ਮਿਲ ਸਕਦੇ ਹੋ, ਮਾਡਲ ਟਾਊਨ ਉੱਥੇ ਮਿਲ ਕੇ ਵੀ ਸੇਵਾ ਕਰ ਸਕਦੇ ਹੋ, ਕਿਉਂਕਿ ਉੱਥੇ ਸਾਡੇ ਕੋਲ ਰੋਜ਼ ਬਿਲਡਿੰਗ ਮਟੀਰੀਅਲ ਵਾਲਾ ਇੱਕ ਬੰਦਾ ਆਂਦਾ, ਤੁਸੀਂ ਉਹਨੂੰ ਆਪਣੀ ਪੇਮੈਂਟ ਦੇ ਸਕਦੇ ਹੋ ਤੇ ਉਹ ਸਾਨੂੰ ਇੱਥੇ ਇੱਟਾਂ ਭੇਜ ਦੇਗਾ, ਰੇਤਾ ਭੇਜ ਦੇਗਾ, ਸੀਮੈਂਟ ਭੇਜ ਦੇਗਾ। ਤੇ ਹੁਣ ਤੁਸੀਂ ਦੁਨੀਆ ਭਰ ਦੇ ਵਿੱਚੋਂ ਕਿਸੇ ਵੀ ਕੋਨੇ 'ਚ ਬਹਿ ਕੇ ਏਕ ਜ਼ਰੀਆ ਫਾਊਂਡੇਸ਼ਨ ਦੇ ਵਿੱਚ ਸੇਵਾ ਕਰ ਸਕਦੇ ਹੋ, ਪਰ ਰਿਸਿਪਟ ਲੈਣੀ ਨਾ ਭੁੱਲਿਓ। ਜਿਹੜੇ ਬੰਦੇ ਨੂੰ ਰਿਸਿਪਟ ਨਾ ਮਿਲੇ, ਮਤਲਬ ਉਹਦੀ ਦਾਨ 'ਚ ਕੋਈ ਘਪਲਾ ਹੈ। ਰਿਸਿਪਟ ਸਿਰਫ ਉਹਨਾਂ ਨੂੰ ਮਿਲੇਗੀ ਜਿਹੜੇ ਆਨਲਾਈਨ ਸਿੱਧਾ ਬਿਲਡਿੰਗ ਦੇ ਖਾਤੇ ਵਾਲਿਆਂ 'ਚ ਪੈਸੇ ਪਾਣਗੇ, ਕਿਉਂਕਿ ਸਾਡਾ ਤਾਂ ਕੋਈ ਅਕਾਊਂਟ ਨੰਬਰ ਹਜੇ ਤੱਕ ਅਸੀਂ ਖੋਲ੍ਹਿਆ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਸੋਚਾਂਗੇ, ਕਿਉਂਕਿ ਬਹੁਤ ਸੰਗਤ ਫੋਨ ਕਰਦੀ ਹੈ ਕਿ ਸਾਡਾ ਵੀ ਕੋਈ ਹੱਲ ਕਰਾਓ, ਅਸੀਂ 5 ਸਾਲ ਤੋਂ ਵੀਡੀਓ ਦੇਖੀ ਜਾਂਦੇ ਹਾਂ, ਪਰ ਸਾਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਸੇਵਾ ਕਿੱਦਾਂ ਕਰੀਏ। ਤਾਂ ਅਸੀਂ ਕੋਈ ਨਾ ਕੋਈ ਹੱਲ ਜ਼ਰੂਰ ਕਰਾਂਗੇ, ਪਰ ਤੁਸੀਂ ਉਦੋਂ ਤੱਕ ਸਾਡਾ ਇਹ ਜਗ੍ਹਾ ਬਣਨ ਦੇ ਵਿੱਚ ਪੂਰੀਆਂ ਜੋਰਾਂ ਸ਼ੋਰਾਂ ਨਾਲ ਜਗ੍ਹਾ ਬਣ ਰਹੀ ਹੈ, ਚਾਰ ਦੀਵਾਰੀ ਹੋਣੀ ਸ਼ੁਰੂ ਹੋ ਗਈ ਹੈ, ਇੱਥੋਂ ਦੀ ਉੱਥੇ ਤੱਕ ਪੂਰੀ ਬਣੇਗੀ ਇਹ। ਫਿਰ ਆਰਕੀਟੈਕਟ ਕਰਕੇ ਤੁਹਾਡੀ ਸਾਰਿਆਂ ਦੀ ਸੇਵਾਵਾਂ ਦੀ ਬਹੁਤ ਲੋੜ ਹੈ ਤੇ ਤੁਸੀਂ ਵੱਧ ਚੜ੍ਹ ਕੇ ਸਾਡਾ ਸਾਥ ਦੇਣਾ ਇਸ ਜਗ੍ਹਾ ਨੂੰ ਬਣਨ ਦੇ ਵਿੱਚ। ਇਹ ਤੀਰਥ ਹੈ। ਔਰ ਜੇ ਤੁਸੀਂ ਦਿਲੋਂ ਚਾਹੁੰਦੇ ਹੋ ਕਿ ਕੋਈ ਵੀ ਬੱਚਾ, ਬਜ਼ੁਰਗ ਜਿਹੜਾ ਉਹ ਪੈਸਿਆਂ ਕਰਕੇ ਦੁਨੀਆ ਚੋਂ ਨਾ ਜਾਵੇ, ਤਾਂ ਇਸ ਤੀਰਥ ਬਣਨ ਦੇ ਵਿੱਚ ਜ਼ਰੂਰ ਯੋਗਦਾਨ ਪਾਓ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਰਾਮ ਰਾਮ ਜੀ ਵੀਡੀਓ 'ਚ ਕਮੈਂਟ ਕਰੋ, ਵਾਹਿਗੁਰੂ ਜੀ ਲਿਖੋ, ਜੋ ਤੁਹਾਡਾ ਦਿਲ ਕਰਦਾ, ਜਿਹਨੂੰ ਤੁਸੀਂ ਵਧੀਆ ਆਪਣੇ ਇਸ਼ਟ ਮੰਨਦੇ ਹੋ, ਉਹਨਾਂ ਦਾ ਨਾਮ ਲੈ ਕੇ ਕਮੈਂਟ ਜ਼ਰੂਰ ਕਰਕੇ ਵੀਡੀਓ ਫਾਰਵਰਡ ਕਰੋ, ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, WhatsApp ਗਰੁੱਪਾਂ 'ਚ ਪਾਓ ਕਿ ਘੱਟੋ ਘੱਟ ਇਹ ਵੀਡੀਓ ਜਾਂ ਕਿਸੇ ਡੋਨਰ ਤੱਕ ਪਹੁੰਚੇ ਜਿਹੜਾ ਸਾਨੂੰ ਸਮਾਨ ਲੈ ਕੇ ਦੇਵੇ, ਜਾਂ ਕਿਸੇ ਦੀਨ ਦੁਖੀ ਤੱਕ ਪਹੁੰਚੇ ਜਿਹਨੂੰ ਮਦਦ ਦੀ ਲੋੜ ਹੈ। ਕਿਉਂਕਿ ਅਸੀਂ ਇਕੱਲੇ ਪਰਚੀਆਂ ਕੱਟਣ ਵਾਲੇ ਨਹੀਂ ਹੈਗੇ ਕਿ ਸਾਨੂੰ ਮਾਇਆ ਦੇਈ ਜਾਓ। ਇਹ ਮਾਇਆ ਤੁਹਾਡੇ ਵਾਸਤੇ ਹੀ ਹੈ, ਸੰਗਤ ਵਾਸਤੇ ਹੀ ਹੈ। ਇੱਥੇ ਜੇ ਤੀਰਥ ਬਣੇਗਾ, ਕੋਈ ਮੇਰੀ ਕੋਠੀ ਤਾਂ ਬਣ ਨਹੀਂ ਰਹੀ, ਲੋਕਾਂ ਦਾ ਸੇਵਾ ਦਾ ਸਥਾਨ ਹੀ ਬਣ ਰਿਹਾ ਤੇ ਲੋਕਾਂ ਦੀ ਸੇਵਾ ਹੀ ਹੋਣੀ ਹੈ। ਔਰ ਇਸ ਪੱਧਰ ਤੇ ਹੋਏਗੀ ਕਿ ਮੇਰੀ ਗੱਲ ਯਾਦ ਰੱਖਿਓ, ਹਿਸਟਰੀ ਕ੍ਰੀਏਟ ਹੋਏਗੀ।
ਤੁਸੀਂ ਦਿਲੋਂ ਅਰਦਾਸਾਂ ਤੇ ਦਿਲੋਂ ਢਿੱਡੋਂ ਦੁਆਵਾਂ ਦਓਗੇ ਇਹ ਜਗ੍ਹਾ ਬਣਨ ਤੋਂ ਬਾਅਦ ਕਿ ਕਿਆ ਲੋਕਾਂ ਦਾ ਭਲਾ ਹੋ ਰਿਹਾ। ਹਜ਼ਾਰਾਂ ਲੋਕ ਦਵਾਈਆਂ, ਟੈਸਟ, ਆਪਰੇਸ਼ਨ ਕਰਾਉਣਗੇ ਰੋਜ਼। ਔਰ ਮੈਨੂੰ ਬਸ ਮਹਾਰਾਜ ਤੇ ਪੂਰਾ ਵਿਸ਼ਵਾਸ ਹੈ, ਬਾਕੀ ਤੁਹਾਡੇ ਤੇ ਵੀ ਪੂਰੀ ਆਸ ਹੈ। ਤੁਸੀਂ ਸਾਡਾ ਸਾਥ ਦਿਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਕੰਟਰੀਬਿਊਸ਼ਨ ਕਰਨ ਲਈ ਸਾਡਾ ਨੰਬਰ 9688000074 ਤੇ ਕਾਲ ਕਰੋ, ਨਹੀਂ ਤਾਂ ਘਰ ਬੈਠੇ ਵੀਡੀਓ ਨੂੰ ਸ਼ੇਅਰ ਕਰੋ। ਸਾਨੂੰ ਤੁਸੀਂ ਸ਼ਾਮੀ ਮਾਡਲ ਟਾਊਨ 7 ਤੋਂ 9 ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਵੀ ਮਿਲ ਸਕਦੇ ਹੋ, ਰੋਜ਼ ਬਿਨ ਨਾਗਾ 365 ਦਿਨ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੱਥੇ ਵੀ ਬੈਠਣਾ ਸ਼ੁਰੂ ਕਰੂੰਗਾ ਦਿਨੇ, ਤੇ ਤੁਸੀਂ ਮੈਨੂੰ ਇੱਥੇ ਆ ਕੇ ਵੀ ਮਿਲ ਸਕਦੇ ਹੋ ਤੇ ਆਪਣੀ ਸੇਵਾ ਪਾ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਵੀਡੀਓ ਨੂੰ ਜਰੂਰ ਸ਼ੇਅਰ ਕਰੋਗੇ ਤੇ ਆਪਣੇ ਸੁਜੈਸ਼ਨ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸੋਗੇ। ਧੰਨਵਾਦ।